ਸਤਿ ਸ਼੍ਰੀ ਅਕਾਲ ਜੀ, ਮੈਂ ਵੈਦ ਮਲਕੀਤ ਜਵੰਦਾ। ਕਾਫੀ ਮੈਸੇਜ ਆਉਂਦੇ ਆ ਵੀ ਬੱਚੇ ਸਾਫ਼ ਨਹੀਂ ਬੋਲਦੇ। ਪਹਿਲਾਂ ਵੀ ਆਪਾਂ ਕਈ ਵੀਡੀਓ ਪਾਈਆਂ ਹੋਈਆਂ ਨੇ, ਜੋ ਬੱਚੇ ਸਾਫ਼ ਨਹੀਂ ਬੋਲਦੇ, ਤੁਤਲਾ ਕੇ ਬੋਲਦੇ ਨੇ, ਲੇਟ ਬੋਲਣ ਲੱਗੇ ਨੇ। ਇਹ ਵੀਡੀਓ ਉਹਨਾਂ ਲਈ ਜਿਹੜੇ ਤੁਤਲਾ ਕੇ ਬੋਲਦੇ ਨੇ, ਬੱਚੇ ਸਾਫ਼ ਨਹੀਂ ਬੋਲਦੇ, ਜਿਵੇਂ ਕੱਕਾ, ਨਾਣਾ, ਟੈਂਕਾ, ਕਾਫੀ ਸ਼ਬਦ ਨੇ ਸਾਫ਼ ਨਹੀਂ ਬੋਲ ਸਕਦੇ ਪੰਜਾਬੀ ਵਾਲੇ। ਇਹਦੇ ਲਈ ਕੀ ਕਰਨਾ ਤੁਸੀਂ ਨੇ? ਬਾਬਚੀ ਪਾਊਡਰ ਲੈਣਾ ਹੈ, ਬਾਬਚੀ, ਠੀਕ ਹੈ ਜੀ। 10 ਕੁ ਗ੍ਰਾਮ ਸਿਰਫ ਪਾਊਡਰ ਲੈ ਕੇ ਆਉਣਾ ਹੈ। ਇਹਦੇ ਵਿੱਚ ਤੁਸੀਂ ਕੀ ਕਰਨਾ ਹੈ? ਬਾਬਚੀ ਪਾਊਡਰ ਦੋ ਕੁ ਚੁਟਕੀਆਂ ਪਾਊਡਰ ਦੀਆਂ ਲੈ ਕੇ ਥੋੜਾ ਜਿਹਾ ਸ਼ਹਿਦ ਮਿਕਸ ਕਰਕੇ, ਬਿਲਕੁਲ ਹੀ ਦੋ ਚੁਟਕੀਆਂ ਲੈਣੀ ਨੇ, ਜ਼ਿਆਦਾ ਨਹੀਂ, ਮੰਨ ਲਓ 200-300 mg ਲੈਣੀ ਹੈ ਬਸ, ਜ਼ਿਆਦਾ ਨਹੀਂ। ਦੋ ਚੁਟਕੀਆਂ ਲੈ ਕੇ ਥੋੜਾ ਸ਼ਹਿਦ ਮਿਕਸ ਕਰਕੇ ਡੇਲੀ ਬੱਚੇ ਨੂੰ ਇੱਕ ਟਾਈਮ ਖਵਾਓ। ਤੁਹਾਡਾ ਬੱਚਾ ਤੋਤੇ ਦੀ ਤਰ੍ਹਾਂ ਬੋਲੇਗਾ, ਸਾਫ਼ ਬੋਲੇਗਾ ਬਿਲਕੁਲ ਹੀ। ਰਿਜ਼ਲਟ ਬਹੁਤ ਵਧੀਆ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰਨਾ ਤੁਹਾਡਾ ਕੰਮ ਹੈ ਬੱਚੇ ਦੇ ਭਲੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।